ਪੰਜਾਬ ਸਰਕਾਰ ਮੁਰਦਾਬਾਦ, ਸੀਐਮ ਭਗਵੰਤ ਮਾਨ ਮੁਰਦਾਬਾਦ।
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। Phagwara ਸ਼ਹਿਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਫਗਵਾੜਾ 'ਚ ਸਫਾਈ ਕਰਮਚਾਰੀਆਂ ਵਜੋਂ ਸੇਵਾਵਾਂ ਨਿਭਾ ਰਹੇ ਸਫਾਈ ਕਰਮਚਾਰੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਨਗਰ ਨਿਗਮ ਫਗਵਾੜਾ ਦੇ ਦਫ਼ਤਰ ਬਾਹਰ ਧਰਨਾ ਲਗਾ ਕੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਸਰਕਾਰ ਅਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਜਾ ਰਹੀ ਹੈ। ਧਰਨਾ ਪ੍ਰਦਰਸ਼ਨ ਨੂੰ ਕਰੀਬ ਇੱਕ ਹਫ਼ਤਾ ਬੀਤ ਜਾਣ ਤੋਂ ਬਾਅਦ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਵੱਲ ਉੱਚ ਅਧਿਕਾਰੀਆਂ ਵੱਲੋਂ ਧਿਆਨ ਨਾ ਦੇਣ ਦੇ ਚਲਦਿਆਂ ਗੁੱਸੇ 'ਚ ਆਏ ਸਮੂਹ ਸਫਾਈ ਕਰਮਚਾਰੀਆਂ ਵੱਲੋਂ ਫਗਵਾੜਾ ਸ਼ਹਿਰ ਦੇ ਗੋਲ ਚੌਂਕ ਵਿਖੇ ਪੁਤਲਾ ਫੂਕ ਕੇ ਆਪਣੇ ਰੋਸ ਜ਼ਾਹਰ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਧਰਮਵੀਰ ਸੇਠੀ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਫਗਵਾੜਾ 'ਚ ਸਫਾਈ ਕਰਮਚਾਰੀ ਆਪਣੀ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ ਅਤੇ ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਵਿੱਚ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਸਫਾਈ ਕਰਮਚਾਰੀਆਂ ਵੱਲੋਂ ਉਠਾਈ ਜਾ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਪੱਕੇ ਕਰਨ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਉਹਨਾਂ ਦੱਸਿਆ ਕਿ ਬਾਕੀ ਸਾਰੇ ਮਿਊਨਿਸਪਲ ਕਮੇਟੀਆਂ ਵਿੱਚ ਆਊਟਸੋਰਸ ਵਾਲੇ ਡੀਸੀ ਰੇਟ ਤੇ ਹੋ ਗਏ ਹਨ, ਪਰ ਫਗਵਾੜਾ ਦੇ ਕਾਰਪੋਰੇਸ਼ਨ ਵਿੱਚ ਕੋਈ ਵੀ ਆਊਟਸੋਰਸ ਡੀਸੀ ਰੇਟ ਤੇ ਨਹੀਂ ਹੋਇਆ, ਜਿਸ ਦੇ ਰੋਹ ਵਿੱਚ ਆਏ ਸਫਾਈ ਕਰਮਚਾਰੀਆਂ ਨੇ ਨਗਰ ਨਿਗਮ ਦਫ਼ਤਰ ਦੇ ਬਾਹਰ ਪੱਕੇ ਤੌਰ ਤੇ ਧਰਨਾ ਲਗਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਧਰਨਾ ਲਗਾਤਾਰ ਜਾਰੀ ਰਹੇਗਾ। ਪੇਸ਼ ਹੈ ਇੱਕ ਰਿਪੋਰਟ।
ਜੈ ਵਾਲਮੀਕੀ। ਅੱਜ ਸੱਤਵਾਂ ਦਿਨ ਹੋ ਗਿਆ ਹੜਤਾਲ ਚੱਲਦੀ ਨੂੰ, ਪਰ ਪ੍ਰਸ਼ਾਸਨ ਦੇ ਅੱਜ ਤੱਕ ਜੂੰ ਨਹੀਂ ਸਰਕੀ ਹੈਗੀ। ਬੜੇ ਅਫਸੋਸ ਦੀ ਗੱਲ ਆ ਕਿ ਸਾਨੂੰ ਰਾਤੀ ਪਤਾ ਲੱਗਿਆ ਸਾਡੇ ਜੁਆਇੰਟ ਕਮਿਸ਼ਨਰ ਦੀ ਬਦਲੀ ਹੋ ਗਈ ਆ। ਦੇਖੋ, ਫਗਵਾੜੇ ਮੈਨੂੰ ਲੱਗਦਾ ਅਫਸਰ ਲੱਗਣ ਨੂੰ ਤਿਆਰ ਹੀ ਹੈ ਨਹੀਂ, ਮੈਨੂੰ ਤਾਂ ਲੱਗਦਾ ਕੋਈ ਵੀ। ਜਾਂ ਤਾਂ ਜਿਹੜੇ ਇੱਥੇ ਅਫਸਰ ਬੈਠੇ ਆ ਗੁੰਗੇ ਬੋਲੇ ਬਹਿਰੇ ਆ, ਜਿਹਨਾਂ ਨੂੰ ਸੁਣਦਾ ਕੱਖ ਨਹੀਂ ਸਾਡਾ। ਐਨੇ ਸਪੀਕਰ ਸਾਡੇ ਲੋਕੀ ਰੌਲਾ ਪਾਉਂਦੇ ਆ, ਐਨੇ ਮੁਲਾਜ਼ਮ ਧੁੱਪ 'ਚ ਮਰਨ ਦੇ ਆ, ਆਪ ਅੰਦਰ ਏਸੀਆਂ 'ਚ ਬੈਠੇ ਲੱਖ ਲੱਖ ਡੇਢ ਲੱਖ ਤਨਖਾਹ ਲੈ ਕੇ ਪੱਕੇ ਹੋ ਕੇ ਬੈਠੇ, ਪਰ ਸਾਡੇ ਵਾਰੀ ਜਦੋਂ ਜੋ ਸਾਡੀ ਵਾਰੀ ਆਉਂਦੀ ਹੈ ਮੇਰੇ ਮੁਲਾਜ਼ਮਾਂ ਦੀ ਕੱਚਿਆਂ ਦੀ, ਉਦੋਂ ਇਹਨਾਂ ਨੂੰ ਦੌਰਾ ਪੈਣ ਵੀ ਹਾਏ ਸਾਡੇ ਕੋਲ ਕੰਮ ਕਰਨਾ ਪੈਣਾ। ਕੱਲ੍ਹ ਸਾਡੇ ਐਲਓ ਸਾਹਿਬ ਬੈਠੇ ਸੀਗੇ, ਐਸਸੀ ਸਾਹਿਬ ਬੈਠੇ ਸੀ, ਉਹਨਾਂ ਨੂੰ ਜੁਆਇਨ ਕੋਈ ਨੇ ਕਿਹਾ ਤੁਸੀਂ ਕੰਮ ਕਰੋ, ਕਹਿੰਦੇ ਸਾਡੇ ਵੱਸ ਦਾ ਕੰਮ ਹੈ ਨਹੀਂ ਜੀ। ਇਹ ਕਿੱਥੇ ਦੀ ਗੱਲ ਇਹਨਾਂ ਦੀ, ਇਹ ਅਫਸਰਾਂ ਦੀ ਕਿਹੜੀ ਗੱਲ ਹੈਗੀ ਇਹ? ਜੇ ਇਹਨਾਂ ਨੇ ਕੰਮ ਨਹੀਂ ਕਰਨਾ ਹੋਰ ਕਰਨਾ ਕਿਹਨੇ ਆ? ਜੇ ਤੁਹਾਡੇ ਸੁਪਰਡੈਂਟ ਬਦਲ ਗਏ ਆ ਤਾਂ ਮੁਲਾਜ਼ਮਾਂ 'ਚ ਕੀ ਕਸੂਰ ਆ ਸਾਡੇ ਕੱਚੇ ਮੁਲਾਜ਼ਮ, ਉਹਨਾਂ ਦਾ ਕੀ ਕਸੂਰ ਹੈਗਾ ਵਾ? ਮਾਂ ਸਾਡੇ ਕੱਲ੍ਹ ਆਪਣੀ ਕੋਠੀ ਸੱਦਿਆ ਸੀ ਵੀ ਜੁਆਇੰਟ ਕਮਿਸ਼ਨਰ ਨਾਲ ਕੰਮ ਕਰੋ, ਉਹ ਰਾਤੀ ਦਸ ਵਜੇ ਪਤਾ ਲੱਗਾ ਉਹਨਾਂ ਦੀ ਬਦਲੀ ਹੋ ਗਈ। ਇਹਨਾਂ ਦੀ ਸਭ ਤੋਂ ਕਿਸਮਤ ਮਾੜੀ ਸਾਡੇ ਮੁਲਾਜ਼ਮਾਂ ਦੀ ਆ, ਇੰਨੀ ਬਦਕਿਸਮਤੀ ਹੈ ਵੀ ਸਾਡੇ ਜਿਹੜੇ ਅਫਸਰ ਲੱਗਦੇ ਆ, ਜੇ ਉਹ ਕੰਮ ਕਰਨ ਲੱਗਦਾ ਉਹਦੀ ਬਦਲੀ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇੱਥੇ ਇਹ ਸੁਪਰਡੈਂਟ ਲਾਏ ਜਾਣ, ਕਮਿਸ਼ਨਰ ਲਾਇਆ ਜਾਵੇ, ਨਹੀਂ ਤਾਂ ਫਿਰ ਸ਼ੁੱਕਰ, ਅੱਜ ਕੀ ਵਾਰ ਆ, ਮੰਗਲਵਾਰ, ਵੀਰਵਾਰ ਤੋਂ ਕੂੜੇ ਵਾਲੀ ਗੱਡੀਆਂ ਸਾਰੀਆਂ ਰੁਕ ਜਾਣੀਆਂ। ਇਹਦਾ ਜਿਹੜਾ ਹਰਜਾਨਾ ਭੁਗਤਣਾ ਪਊਗਾ, ਉਹ ਪ੍ਰਸ਼ਾਸਨ ਨਗਰ ਨਿਗਮ ਫਗਵਾੜਾ ਭੁਗਤੇਗਾ।
ਅੱਜ ਕੋਈ ਪੁਤਲਾ ਵਗੈਰਾ ਵੀ ਫੂਕਿਆ ਗਿਆ ਜੀ ਸਰ?
ਅੱਜ ਅਸੀਂ ਗੋਲ ਚੌਂਕ ਦੇ ਵਿੱਚ ਸਾਰੇ ਜਿੰਨੇ ਸਾਡੇ ਕੱਚੇ ਮੁਲਾਜ਼ਮ ਹਨ, ਸਾਡੇ ਪ੍ਰਧਾਨ ਜੀ ਰੋਸ਼ਨਾ ਸੇਠੀ ਜੀ ਵੀ ਅੱਜ ਪਹੁੰਚੇ ਇੱਥੇ, ਪਹੁੰਚਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਅੱਜ ਅਸੀਂ ਪੁਤਲਾ ਫੂਕਿਆ ਵਾ ਫਗਵਾੜਾ, ਜਿਹੜੇ ਸਾਡੇ ਫਗਵਾੜਾ ਅਫਸਰਸ਼ਾਹੀ ਆ, ਉਹਨਾਂ ਦਾ ਮੁਰਦਾ ਉਹਨਾਂ ਦਾ ਪੁਤਲਾ ਫੂਕ ਕੇ ਉਹਨਾਂ ਦਾ ਮੁਰਦਾਬਾਦ ਕੀਤਾ ਵਾ। ਅਗਰ ਜੇ ਹੁਣ ਪੁਤਲਾ ਫੂਕਣ ਤੋਂ ਬਾਅਦ ਵੀ ਸ਼ਰਮ ਨਾ ਆਈ, ਫਿਰ ਇਹਨਾਂ ਵਾਸਤੇ ਜਿਹੜੇ ਸਾਡੇ ਅਫਸਰ ਆ, ਇਹਨਾਂ ਵਾਸਤੇ ਡੁੱਬ ਕੇ ਮਰ ਜਾਣ ਦੀ ਗੱਲ ਆ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਲਦ ਤੋਂ ਜਲਦ ਸਾਡੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਆ, ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਗਰ ਜੇ ਨਹੀਂ ਨਹੀਂ ਮੰਗਾਂ ਪੂਰੀਆਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਦਿਨਾਂ 'ਚ ਅਸੀਂ ਪੱਕੇ ਬੰਦੇ ਹੜਤਾਲ ਤੇ ਜਾਵਾਂਗੇ। ਉਹਦੀ ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਵੇਗੀ।
ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਨਗਰ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਸਫਾਈ ਕਰਮਚਾਰੀ ਹੈ, ਕੱਚੇ ਮੁਲਾਜ਼ਮ, ਉਹਨਾਂ ਨੇ ਆਪਣਾ ਜਿਹੜਾ ਛੇਵੇਂ ਦਿਨ ਦਾ ਪ੍ਰੋਟੈਸਟ, ਜਿਹੜਾ ਜਿਹੜਾ ਪੁਤਲਾ ਫੂਕ, ਜਿਹੜਾ ਅਰਥੀ ਮੁਜ਼ਾਹਰਾ ਕੱਢ ਰਹੇ ਆ, ਔਰ ਜਿਸ ਦੇ ਵਿੱਚ ਸਾਡੇ ਭਾਜੀ ਵੱਡੇ ਸੇਠੀ ਸਾਹਿਬ, ਸਾਡੇ ਆਪਣੇ ਭਾਜੀ ਹੁਣੀ ਅ, ਪਲਾਈ ਗੇਟ ਤੋਂ ਜੋਗਾ ਭਾਜੀ ਹੁਣੀ ਔਰ ਸਾਰੇ ਜਿੰਨੇ ਵੀ ਸਮੂਹ ਜਿੰਨੇ ਵਰਕਰ ਆ, ਸਾਰੇ ਇਕੱਠੇ ਹੋ ਕੇ ਜਿਹੜਾ ਸਰਕਾਰ, ਪੰਜਾਬ ਸਰਕਾਰ ਦੇ ਲਈ ਇਹ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਹਰ ਵਾਰ ਲਾਰੇ ਲਾ ਕੇ ਫਗਵਾੜੇ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਨੂੰ ਪ੍ਰੋਟੈਸਟ ਦੇ ਲਈ, ਸੰਘਰਸ਼ ਲਈ ਇਸੇ ਤਰ੍ਹਾਂ ਇਕੱਠੇ ਹੋ ਕੇ ਅਸੀਂ ਫਿਰ ਦੁਬਾਰਾ ਅ, ਪੰਜਾਬ ਸਰਕਾਰ ਦਾ ਪੁਤਲਾ ਸਾੜ ਰਹੇ ਹਾਂ, ਤਾਂ ਜੋ ਉਹਨਾਂ ਨੂੰ ਇਹ ਸ਼ਰਮ ਆ ਸਕੇ ਕਿ ਕੱਚੇ ਮੁਲਾਜ਼ਮਾਂ ਦੀ ਫਗਵਾੜੇ ਦੇ ਵਿੱਚ ਜਿਹੜੇ ਇਹਨਾਂ ਨੂੰ ਪੱਕੇ ਤੌਰ ਤੇ ਡੀਸੀ ਰੇਟ ਤੋਂ ਪੱਕੇ ਤੌਰ ਤੇ ਕੀਤਾ ਜਾਵੇ, ਤਾਂ ਜੋ ਇਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਉਸ ਤਰ੍ਹਾਂ ਪਹੁੰਚ ਸਕਣ। ਪਰ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਉਹਦੇ ਖੋਖਲੇ ਦਾਅਵੇ ਜਿਹੜੇ ਉਹ ਬਿਲਕੁਲ ਸਾਹਮਣੇ ਆ ਰਹੇ ਆ, ਜਿਸ ਦਾ ਜਿਹੜਾ ਵਜੋਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਕਾਰਪੋਰੇਸ਼ਨ ਦੇ, ਉਹ ਅੱਜ ਜਿਹੜੀ ਸੰਘਰਸ਼ ਕਰ ਰਹੇ ਆ। ਮੈਂ ਆਪਣੇ ਸਾਰੇ ਸਮੁੱਚੇ ਹੀ ਸਾਥੀਆਂ ਵੱਲੋਂ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਪੱਕੇ ਤੌਰ ਤੇ ਅ, ਅ, ਕਾਰਪੋਰੇਸ਼ਨ ਦੇ ਵਿੱਚ ਕੀਤਾ ਜਾਵੇ, ਤਾਂ ਜੋ ਜਿਹੜਾ ਸੰਘਰਸ਼ ਆ ਇਸ ਨੂੰ ਇੱਕ ਪੂਰਨ ਵਿਰਾਮ ਦਿੱਤਾ ਜਾਵੇ। ਉਹ ਖਾਸ ਕਰ ਸਾਡੇ ਭਾਜੀ ਸੇਠੀ ਭਾਜੀ ਔਰ ਸਾਡੇ ਪ੍ਰਧਾਨ ਜੋਗਾ ਜੀ, ਇਹਨਾਂ ਦਾ ਬੜਾ ਖਾਸ ਜ਼ੋਰ ਕਰਕੇ ਇਹਨਾਂ ਦਾ ਬੜਾ ਸਹਿਯੋਗ ਆ, ਜਿਹੜਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਮੁਲਾਜ਼ਮਾਂ ਦਾ ਛੇਵੇਂ ਦਿਨ ਤੱਕ ਖੜੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।